Prem Dhillon ਦੇ ਗਾਣੇ ਸ਼ੂਜ਼ ਆਫ ਤੋਂ ਬਾਅਦ ਹਰ ਕੋਈ ਨਵਾਨ ਦੇ ਰਿਪਲਾਈ ਦੀ ਉਡੀਕ ਕਰ ਰਿਹਾ ਸੀ ਤੇ ਪਹਿਲਾਂ ਤਾਂ ਕਾਫੀ ਟਾਈਮ ਤੋਂ ਨਵਾਨ ਨੇ ਇਸ ਮਸਲੇ ਤੇ ਚੁੱਪੀ ਸਾਧੀ ਹੋਈ ਸੀ, ਪਰ ਆਪਣੇ ਚਾਹਣ ਵਾਲਿਆਂ ਨੂੰ ਆਪਣੇ ਜਨਮ ਦਿਨ ਮੌਕੇ ਸਰਪ੍ਰਾਈਜ਼ ਅਤੇ ਹੇਟਰਾਂ ਨੂੰ ਮੂੰਹ ਤੋੜ ਜਵਾਬ ਨਵਾਨ ਨੇ ਦੇ ਦਿੱਤਾ ਹੈ। ਜੀ ਹਾਂ ਦੋਸਤੋ, Navaan Sandhu ਨੇ No Midman ਨਾਮ ਦਾ ਟਰੈਕ ਬਿਨਾਂ ਕਿਸੇ ਅਨਾਉਂਸਮੈਂਟ ਤੋਂ ਡ੍ਰੌਪ ਕਰ ਦਿੱਤਾ ਹੈ, ਜਿਸ ਦੇ ਵਿੱਚ ਤਿੰਨ ਵੱਡੇ ਰਿਪਲਾਈ Navaan Sandhu ਨੇ Prem Dhillon ਨੂੰ ਅਤੇ ਰੈਪਰ ਇਕਬਾਲ ਦੀ ਵੀ ਚੰਗੀ ਰੇਲ ਬਣਾਈ ਹੈ, ਕਿਉਂਕਿ ਬਿਨਾਂ ਕਿਸੇ ਗੱਲ ਤੋਂ ਰੈਪਰ ਇਕਬਾਲ ਨੇ Prem Dhillon ਪਿੱਛੇ ਲੱਗ Navaan Sandhu ਨੂੰ ਡਿਸ ਕੀਤਾ ਸੀ ਤੇ ਨਵਾਨ ਵੀ ਫਿਰ ਕਿੱਥੇ ਚੁੱਪ ਰਹਿਣ ਵਾਲਾ ਸੀ। ਪਰ No Midman ਗਾਣੇ ਨੂੰ ਲੈ ਕੇ ਕਿਤੇ ਨਾ ਕਿਤੇ Navaan Sandhu ਦੇ ਚਾਹਣ ਵਾਲੇ ਨਵਾਨ ਤੋਂ ਜ਼ਰੂਰ ਥੋੜੇ ਬਹੁਤ ਨਾਰਾਜ਼ ਨਜ਼ਰ ਆਏ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ Prem Dhillon ਨੇ ਸ਼ੂਜ਼ ਆਫ ਗਾਣੇ ਦੇ ਵਿੱਚ ਨਵਾਨ ਲਈ ਮਾੜੀ ਸ਼ਬਦਾਵਲੀ ਦੀ ਵਰਤੋਂ ਕਰੀ ਸੀ ਤੇ Prem Dhillon ਨੂੰ ਸ਼ਿਟ ਡਾਊਨ ਸਨ ਵਰਗਾ ਮਾਸਟਰਪੀਸ ਗਾਣਾ ਚੰਗੀ ਠੱਲ ਪਾਉਂਦਾ, ਪਰ ਫਿਰ ਵੀ ਨਵਾਨ ਦੇ ਚਾਹਣ ਵਾਲੇ ਇਸ ਗਾਣੇ ਨੂੰ ਭਰਪੂਰ ਮਾਤਰਾ ਦੇ ਵਿੱਚ ਪਿਆਰ ਦੇ ਰਹੇ ਨੇ। ਸੋ ਜੇਕਰ ਤੁਸੀਂ ਵੀ Navaan Sandhu ਤੋਂ ਸ਼ਿਟ ਡਾਊਨ ਸਨ ਵਰਗੇ ਮਾਸਟਰਪੀਸ ਗਾਣੇ ਦੀ ਉਡੀਕ ਕਰ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।